ਗਰਾਊਂਡ ਤਾਂ ਸਾਡੇ ਪਹਿਲਾਂ ਵੀ ਸੀਗਾ ਨਗਰ ਦੇ ਵਿੱਚ, ਪਰ ਉਹ ਜਿਹੜਾ ਸੀਗਾ ਗਰਾਊਂਡ ਲਗਭਗ ਪਿੰਡ ਤੋਂ ਕਾਫੀ ਦੂਰ ਪੈ ਜਾਂਦਾ ਸੀਗਾ। ਗਰਾਊਂਡ ਨੂੰ ਤਬਦੀਲ ਕਰਕੇ ਜ਼ਮੀਨ ਨੂੰ ਗਰਾਊਂਡ ਪਿੰਡ ਦੇ ਨੇੜੇ ਲੈ ਕੇ ਆਂਦਾ ਆ ਤੇ ਹੁਣ ਇੱਥੇ ਲਗਭਗ ਪਿਛਲੇ ਪੰਜ ਚਾਰ ਦਿਨਾਂ ਤੋਂ ਅਸੀਂ ਜੱਦੋ ਜਹਿਦ ਕਰਕੇ ਇਹਨੂੰ ਲੇਜ਼ਰ ਕਰਵਾ ਰਹੇ ਹਾਂ, ਆਪਦੇ ਟਰੈਕਟਰਾਂ ਨਾਲ ਕੀਤਾ ਤੇ ਹੁਣ ਅੱਜ ਅਸੀਂ ਕਿਰਾਏ ਦਾ ਕਿਰਾਏ ਤੇ ਲਿਆ ਕੇ ਲੇਜ਼ਰ ਵਾਲਾ ਟਰੈਕਟਰ ਤੇ ਹੁਣ ਇਹਨੂੰ ਤਿਆਰ ਕਰਾਉਣ ਲੱਗੇ ਹੋਏ ਹਾਂ। ਮੈਨੂੰ ਲੱਗਦਾ ਵੀ ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਵਿੱਚ ਇੱਥੇ ਇੱਕ ਸ਼ਾਨਦਾਰ ਜਿਹੜਾ ਹੈਗਾ ਵੀ ਖੇਡ ਗਰਾਊਂਡ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਖੇਡ ਸਟੇਡੀਅਮ, ਉਹ ਤੁਹਾਨੂੰ ਇੱਕ ਦੇਖਣ ਨੂੰ ਸਾਡੇ ਪਿੰਡ ਦੇ ਵਿੱਚ ਨਜ਼ਰ ਆਏਗਾ। ਕਿਉਂਕਿ ਦੇਖੋ, ਨੌਜਵਾਨਾਂ ਨੂੰ ਜੇ ਆਪਾਂ ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੇ ਹਾਂ, ਅੱਜ ਕੱਲ੍ਹ ਇਕੱਲੇ ਨਸ਼ਾ ਹੀ ਨਹੀਂ, ਬੇਰੋਜ਼ਗਾਰੀ, ਡਿਪਰੈਸ਼ਨ ਘਰ ਘਰ ਦੀ ਸਮੱਸਿਆ ਬਣੀ ਹੋਈ ਆ। ਸੋ ਇਹ ਚੀਜ਼ਾਂ ਨੂੰ ਦੂਰ ਕਰਨ ਲਈ ਇਕੱਲੇ ਨੌਜਵਾਨਾਂ ਦੇ ਲਈ ਨਹੀਂ ਇਕੱਲੇ ਗਰਾਊਂਡ ਹੁੰਦੇ, ਗਰਾਊਂਡ ਹਰ ਇੱਕ ਬੰਦੇ ਦੀ ਸਮੁੱਚੀ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਪਰਿਵਾਰ ਦੇ ਵਿੱਚ ਹਰੇਕ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ, ਬਜ਼ੁਰਗ, ਵੱਡੇ, ਛੋਟੇ। ਸੋ ਉਹਨਾਂ ਨੂੰ ਇੱਕ ਵਧੀਆ ਸੇਧ ਦੇਣ ਲਈ, ਪਿੰਡ ਨੂੰ ਇੱਕ ਵਧੀਆ ਮੁਕਾਮ ਤੇ ਲੈ ਕੇ ਜਾਣ ਲਈ ਤੇ ਚੰਗੇ ਖਿਡਾਰੀ ਪੈਦਾ ਕਰਨ ਲਈ, ਸੋ ਇਹਨਾਂ ਦੇ ਲਈ ਚੰਗੇ ਗਰਾਊਂਡਾਂ ਦੀ ਵੀ ਲੋੜ ਆ। ਇਹ ਜ਼ਮੀਨ ਹਾਲਾਂਕਿ ਗਿਆਰਾਂ ਹਜ਼ਾਰ ਰੁਪਈਏ ਨੂੰ, ਬਾਰਾਂ ਹਜ਼ਾਰ ਨੂੰ ਵਿੱਘਾ ਠੇਕੇ ਤੇ ਚੜ੍ਹਦੀ ਸੀ, ਪਰ ਫਿਰ ਵੀ ਨੌਜਵਾਨਾਂ ਦੇ ਮੂਹਰੇ ਕੋਈ ਵੀ ਰਕਮ, ਕੋਈ ਵੀ ਠੇਕਾ ਵੱਡਾ ਨਹੀਂ ਹੁੰਦਾ। ਅਸੀਂ ਆਪਦੇ ਪਿੰਡ ਦੀ ਜਵਾਨੀ ਨੂੰ ਬਚਾਉਣ ਲਈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਆਪਦੇ ਪਿੰਡ ਦੇ ਨਾਲ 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 ਦੇ ਪਿੰਡਾਂ ਨੂੰ ਵੀ ਇੱਕ ਸੇਧ ਦੇਣ ਲਈ ਅਸੀਂ ਇੱਥੇ ਚਾਰ ਤੋਂ ਪੰਜ ਕਿੱਲਿਆਂ ਦੇ ਵਿੱਚ ਇੱਕ ਸ਼ਾਨਦਾਰ ਗਰਾਊਂਡ, ਸ਼ਾਨਦਾਰ ਖੇਡ ਸਟੇਡੀਅਮ ਬਣਾ ਰਹੇ ਹਾਂ, ਤਾਂ ਜੋ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਉਹ ਸ਼ਾਮ ਨੂੰ ਸਾਰੇ ਇੱਥੇ ਆਉਣ ਤੇ ਇੱਥੇ ਖੇਡਣ, ਉਹਨਾਂ ਦੀ ਏਕਤਾ ਬਣੀ ਰਹੇ, ਪਿੰਡ ਦੇ ਵਿੱਚ ਪਾਰਟੀਬਾਜ਼ੀ ਤੋਂ ਦੂਰ ਰਹਿਣ।
ਪੰਜਾਬ ਦੇ ਵਿੱਚ ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉੱਥੇ ਹੀ ਪੰਜਾਬ ਦੀ ਨੌਜਵਾਨੀ ਇਸ ਦਲਦਲ ਦੇ ਵਿੱਚ ਧਸੀ ਜਾ ਰਹੀ ਹੈ। ਪਰ ਕੁਝ ਅਜਿਹੇ ਚੰਗੇ ਲੋਕ ਵੀ ਨੇ ਜੋ ਉਸ ਪੰਜਾਬੀ ਨੌਜਵਾਨਾਂ ਨੂੰ, ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਇੱਕ ਵੱਖਰਾ ਉਪਰਾਲਾ ਕਰ ਰਹੇ ਨੇ। ਕਹਿ ਦਈਏ ਵੀ ਇੱਕ ਅਜਿਹੀਆਂ ਪੈੜਾਂ ਉਹ ਕਵਰ ਕਰ ਰਹੇ ਨੇ ਜਿਸ ਦੇ ਉੱਤੇ ਉਹ ਨੌਜਵਾਨ ਚੱਲਣਗੇ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਉਹਨਾਂ ਨੌਜਵਾਨਾਂ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੋਵੇਗਾ। ਪਹੁੰਚੇ ਆ ਪਿੰਡ ਵਜੀਦਗੜ੍ਹ ਰੋਹਣੋ, ਜੋ ਕਿ ਜ਼ਿਲ੍ਹਾ ਮਲੇਰਕੋਟਲਾ ਦਾ ਇੱਕ ਪਿੰਡ ਹੈ, ਤੇ ਪਿੱਛੇ ਦਿਖਾ ਦਈਏ ਕਿ ਟਰੈਕਟਰ ਚੱਲ ਰਿਹਾ ਹੈ। ਟਰੈਕਟਰ ਚੱਲਣ ਦਾ ਕਾਰਨ ਇਹ ਕੋਈ ਖੇਤ ਨਹੀਂ ਹੈ, ਪਿੰਡ ਦੇ ਲੋਕਾਂ ਦੇ ਉਦਮ ਦੁਆਰਾ ਇੱਥੇ ਇੱਕ ਵੱਡਾ ਜਿਹੜਾ ਗਰਾਊਂਡ ਹੈ ਉਹ ਪਿੰਡ ਦੀ ਨੌਜਵਾਨੀ ਨੂੰ ਸਮਰਪਿਤ ਕੀਤਾ ਜਾਣਾ ਹੈ ਤੇ ਉਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਬਹੁਤੀ ਗੱਲਬਾਤ ਲਈ ਆਪਾਂ ਗੱਲਬਾਤ ਵੀ ਕਰਦੇ ਹਾਂ। ਤੇ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ ਜੀ?
ਬਈ ਸੁੱਖ ਬੈਨੀ ਪਹਿਲਾਂ ਮੇਰਾ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਮੁੱਚੀ jagbani ਦੀ ਟੀਮ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ, ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬੈਨੀ ਬੈਨ ਸ਼ੁਕਰੀਆ ਜੀ। ਬੈਨੀਪਾਲ ਸਾਹਿਬ, ਬਹੁਤ ਚੰਗਾ ਕੰਮ ਕਰ ਰਹੇ ਹੋ। ਸਾਨੂੰ ਪਹਿਲਾਂ ਲੱਗਿਆ ਕਿ ਕਿਤੇ ਖੇਤ ਦੀ ਤਿਆਰੀ ਚੱਲ ਰਹੀ ਹੈ, ਪਰ ਜਦੋਂ ਪਿੰਡ ਵਾਸੀਆਂ ਤੋਂ ਪਤਾ ਲੱਗਿਆ ਕਿ ਨੌਜਵਾਨੀ ਨੂੰ ਤੁਸੀਂ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਇੱਕ ਗਰਾਊਂਡ ਦੇਣ ਜਾ ਗਰਾਊਂਡ ਦੇਣ ਜਾ ਰਹੇ ਹੋ ਜੀ, ਤੇ ਕੀ ਗੱਲ ਸੱਚ ਹੈ ਜੀ ਇਹ?
ਹਾਂਜੀ ਬਿਲਕੁਲ ਜੀ, ਇਹ ਸਾਡੀ ਦੇਖੋ ਵੀ ਗਰਾਊਂਡ ਤਾਂ ਸਾਡੇ ਪਹਿਲਾਂ ਵੀ ਸੀਗਾ ਨਗਰ ਦੇ ਵਿੱਚ, ਪਰ ਉਹ ਜਿਹੜਾ ਸੀਗਾ ਗਰਾਊਂਡ ਲਗਭਗ ਪਿੰਡ ਤੋਂ ਕਾਫੀ ਦੂਰ ਪੈ ਜਾਂਦਾ ਸੀਗਾ। ਫਿਰ ਅਸੀਂ ਲਗਭਗ ਆਪਣੀਆਂ ਪਿਛਲੇ ਪੰਜ ਸਾਲ ਤੋਂ ਕੋਸ਼ਿਸ਼ਾਂ ਕਰਕੇ ਉਹ ਗਰਾਊਂਡ ਨੂੰ ਤਬਦੀਲ ਕਰਕੇ ਜ਼ਮੀਨ ਨੂੰ ਗਰਾਊਂਡ ਪਿੰਡ ਦੇ ਨੇੜੇ ਲੈ ਕੇ ਆਂਦਾ ਆ। ਤੇ ਹੁਣ ਇੱਥੇ ਲਗਭਗ ਪਿਛਲੇ ਪੰਜ ਚਾਰ ਦਿਨਾਂ ਤੋਂ ਅਸੀਂ ਜੱਦੋ ਜਹਿਦ ਕਰਕੇ ਇਹਨੂੰ ਲੇਜ਼ਰ ਕਰਵਾ ਰਹੇ ਹਾਂ, ਆਪਦੇ ਟਰੈਕਟਰਾਂ ਨਾਲ ਕੀਤਾ ਤੇ ਹੁਣ ਅੱਜ ਅਸੀਂ ਕਿਰਾਏ ਦਾ ਕਿਰਾਏ ਤੇ ਲਿਆ ਕੇ ਲੇਜ਼ਰ ਵਾਲਾ ਟਰੈਕਟਰ ਤੇ ਹੁਣ ਇਹਨੂੰ ਤਿਆਰ ਕਰਾਉਣ ਲੱਗੇ ਹੋਏ ਹਾਂ। ਤੇ ਆਉਣ ਵਾਲੇ ਮੈਨੂੰ ਲੱਗਦਾ ਵੀ ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਵਿੱਚ ਇੱਥੇ ਇੱਕ ਸ਼ਾਨਦਾਰ ਜਿਹੜਾ ਹੈਗਾ ਵੀ ਖੇਡ ਗਰਾਊਂਡ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਖੇਡ ਸਟੇਡੀਅਮ, ਉਹ ਤੁਹਾਨੂੰ ਇੱਕ ਦੇਖਣ ਨੂੰ ਸਾਡੇ ਪਿੰਡ ਦੇ ਵਿੱਚ ਨਜ਼ਰ ਆਏਗਾ।
ਅੱਛਾ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰੀ ਆ ਮੈਂ ਸਟਾਰਟਿੰਗ ਦੇ ਵਿੱਚ, ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਆਪਣੀਆਂ ਰਾਹਾਂ ਤੋਂ ਭਟਕ ਰਹੇ ਨੇ। ਨੌਜਵਾਨ ਕਹਿ ਲਈਏ ਜੇਕਰ ਉਹ ਗਰਾਊਂਡ ਹੋਣ ਪਿੰਡਾਂ ਦੇ ਵਿੱਚ ਤਾਂ ਉੱਥੇ ਆ ਕੇ ਉਹ ਪ੍ਰੈਕਟਿਸ ਕਰਨ, ਪਰ ਕਿਤੇ ਨਾ ਕਿਤੇ ਗਰਾਊਂਡਾਂ ਦੀ ਘਾਟ ਕਰਕੇ ਨੌਜਵਾਨੀ ਹੈ ਜਿਹੜੀ ਆਪਣੇ ਅਸਲੀ ਮੰਤਵ ਤੋਂ, ਅਸਲੀ ਰਾਹ ਤੋਂ ਭਟਕ ਰਹੀ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕੀ ਜਾ ਰਹੀ ਹੈ। ਕੀ ਇਹ ਜਿਹੜਾ ਤੁਹਾਡਾ ਉਪਰਾਲਾ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਅਲਾਮਤ ਤੋਂ ਦੂਰ ਕਰੂਗਾ ਜੀ?
ਬਿਲਕੁਲ ਕਰੂਗਾ ਜੀ, ਦੋ ਸੌ ਪਰਸੈਂਟ ਦੂਰ ਕਰੂਗਾ, ਕਿਉਂਕਿ ਦੇਖੋ ਨੌਜਵਾਨਾਂ ਨੂੰ ਜੇ ਆਪਾਂ ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੇ ਹਾਂ, ਅੱਜ ਕੱਲ੍ਹ ਇਕੱਲੇ ਨਸ਼ਾ ਹੀ ਨਹੀਂ, ਬੇਰੋਜ਼ਗਾਰੀ, ਡਿਪਰੈਸ਼ਨ ਘਰ ਘਰ ਦੀ ਸਮੱਸਿਆ ਬਣੀ ਹੋਈ ਆ। ਸੋ ਇਹ ਚੀਜ਼ਾਂ ਨੂੰ ਦੂਰ ਕਰਨ ਲਈ ਇਕੱਲੇ ਨੌਜਵਾਨਾਂ ਦੇ ਲਈ ਨਹੀਂ ਇਕੱਲੇ ਗਰਾਊਂਡ ਹੁੰਦੇ, ਗਰਾਊਂਡ ਹਰ ਇੱਕ ਬੰਦੇ ਦੀ ਸਮੁੱਚੀ, ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਪਰਿਵਾਰ ਦੇ ਵਿੱਚ ਹਰੇਕ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ, ਬਜ਼ੁਰਗ, ਵੱਡੇ, ਛੋਟੇ। ਸੋ ਉਹਨਾਂ ਨੂੰ ਇੱਕ ਵਧੀਆ ਸੇਧ ਦੇਣ ਲਈ, ਪਿੰਡ ਨੂੰ ਇੱਕ ਵਧੀਆ ਮੁਕਾਮ ਤੇ ਲੈ ਕੇ ਜਾਣ ਲਈ ਤੇ ਚੰਗੇ ਖਿਡਾਰੀ ਪੈਦਾ ਕਰਨ ਲਈ, ਸੋ ਇਹਨਾਂ ਦੇ ਲਈ ਚੰਗੇ ਗਰਾਊਂਡਾਂ ਦੀ ਵੀ ਲੋੜ ਆ। ਆਮ ਪਿੰਡਾਂ 'ਚ ਆਪਾਂ ਦੇਖਦੇ ਹਾਂ ਸ਼ਾਮਲਾਟ ਜ਼ਮੀਨਾਂ ਸਾਰੇ ਪਿੰਡਾਂ 'ਚ ਹੈਗੀਆਂ ਨੇ, ਪਰ ਉੱਥੋਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਜਾਂ ਉੱਥੋਂ ਦੇ ਕੁਝ ਜਿਹੜੇ ਮਤਲਬ ਕਹਿ ਦਈਏ ਵੀ ਜਿਹੜੇ ਮੋਹਤਬਾਰ ਨੇ, ਉਹ ਇਹਨਾਂ ਨੂੰ ਆਪਣੀਆਂ ਮਤਲਬ ਆਮਦਨਾਂ ਨੂੰ ਲੈ ਕੇ ਵੀ ਇੱਥੋਂ ਸਾਨੂੰ ਆਮਦਨ ਹੁੰਦੀ ਆ, ਉਹਨਾਂ ਦੇ ਆਪਦੇ ਨਿੱਜੀ ਫਾਇਦਿਆਂ ਦੇ ਲਈ ਯੂਜ਼ ਕਰਨ ਲਈ ਉਹਨਾਂ ਨੂੰ ਰੱਖਿਆ ਹੋਇਆ। ਪਰ ਅਸੀਂ ਆਪਦੇ ਪਿੰਡ ਦੀ ਸ਼ਾਮਲਾਟ ਜ਼ਮੀਨ ਦੇ ਵਿੱਚੋਂ, ਇਹ ਜ਼ਮੀਨ ਹਾਲਾਂਕਿ ਗਿਆਰਾਂ ਹਜ਼ਾਰ ਰੁਪਈਏ ਨੂੰ, ਬਾਰਾਂ ਹਜ਼ਾਰ ਨੂੰ ਵਿੱਘਾ ਠੇਕੇ ਤੇ ਚੜ੍ਹਦੀ ਸੀ, ਪਰ ਫਿਰ ਵੀ ਨੌਜਵਾਨਾਂ ਦੇ ਮੂਹਰੇ ਕੋਈ ਵੀ ਰਕਮ, ਕੋਈ ਵੀ ਠੇਕਾ ਵੱਡਾ ਨਹੀਂ ਹੁੰਦਾ। ਅਸੀਂ ਆਪਦੇ ਪਿੰਡ ਦੀ ਜਵਾਨੀ ਨੂੰ ਬਚਾਉਣ ਲਈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਆਪਦੇ ਪਿੰਡ ਦੇ ਨਾਲ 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 ਦੇ ਪਿੰਡਾਂ ਨੂੰ ਵੀ ਇੱਕ ਸੇਧ ਦੇਣ ਲਈ ਅਸੀਂ ਇੱਥੇ ਚਾਰ ਤੋਂ ਪੰਜ ਕਿੱਲਿਆਂ ਦੇ ਵਿੱਚ ਇੱਕ ਸ਼ਾਨਦਾਰ ਗਰਾਊਂਡ, ਸ਼ਾਨਦਾਰ ਖੇਡ ਸਟੇਡੀਅਮ ਬਣਾ ਰਹੇ ਹਾਂ, ਤਾਂ ਜੋ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਉਹ ਸ਼ਾਮ ਨੂੰ ਸਾਰੇ ਇੱਥੇ ਆਉਣ ਤੇ ਇੱਥੇ ਖੇਡਣ, ਉਹਨਾਂ ਦੀ ਏਕਤਾ ਬਣੀ ਰਹੇ, ਪਿੰਡ ਦੇ ਵਿੱਚ ਪਾਰਟੀਬਾਜ਼ੀ ਤੋਂ ਦੂਰ ਰਹਿਣ। ਜਦੋਂ ਗਰਾਊਂਡ ਦੇ ਵਿੱਚ ਇਕੱਠੇ ਹੋਣਗੇ, ਖੇਡਣਗੇ, ਉਹਨਾਂ ਦੇ ਜਿਹੜੇ ਮਨ ਮੁਟਾਵ ਨੇ ਉਹ ਦੂਰ ਹੋਣਗੇ ਤੇ ਜਿਹੜੇ ਕਈ ਵਾਰ ਕੋਈ ਨੌ- ਨੌਜਵਾਨ ਭੜਕੇ ਹੁੰਦੇ ਨੇ, ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਉਹ ਇੱਥੇ ਆ ਕੇ ਆਪਦਾ ਡਿਪਰੈਸ਼ਨ ਆ ਜਿਹੜਾ ਉਹ ਦੂਰ ਕਰਨਗੇ ਗਰਾਊਂਡ ਦੇ ਵਿੱਚ ਖੇਡ ਕੇ।
ਤੇ ਅ, ਕਹਿ ਲਈਏ ਵੀ ਤੁਸੀਂ ਕਿਹਾ ਵੀ ਨੌਜਵਾਨਾਂ ਨੂੰ ਖਾਸ ਕਰਕੇ ਇਸ ਦੇ ਵੱਲ ਪ੍ਰੇਰਿਤ ਕੀਤਾ ਜਾਊਗਾ, ਪਰ ਅ, ਕਿੰਨੇ ਕੁ ਲੋਕ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਜੋੜ ਕੇ, ਕਿਉਂਕਿ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਹਰ ਪਿੰਡ ਦੇ ਵਿੱਚ ਦੇਖਿਆ ਜਾਂਦਾ ਕਿ ਵਖਰੇਵਾਂ ਜ਼ਰੂਰ ਹੁੰਦਾ ਹੈ।
ਹਾਂਜੀ।
ਕੁਝ ਜਿਵੇਂ ਤੁਸੀਂ ਕਿਹਾ ਵੀ ਨਿੱਜੀ ਮੁਫਾਦ ਦੇ ਲਈ, ਨਿੱਜੀ ਫਾਇਦੇ ਦੇ ਲਈ ਪਿੰਡ ਦੇ ਵਿੱਚ ਪਾੜ ਪਾ ਪਾ ਦਿੰਦੇ ਨੇ, ਪਰ ਤੁਹਾਡੇ ਨਾਲ ਦੇਖਿਆ ਕਿ ਸਾਰੇ ਪਿੰਡ ਵਾਸੀ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ।
ਹਾਂਜੀ। ਹਾਂਜੀ ਹਾਂਜੀ
ਗੱਲ ਵਿਚਾਲੇ
ਤੇ ਦੇਖੋ ਜੀ, ਇੱਥੇ ਇਹ ਚੀਜ਼ਾਂ ਦਾ ਆਮ ਨਾਰਮਲ ਆ ਜਿਹੜੀਆਂ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਨੇ ਪਾਰਟੀਬਾਜੀ, ਪਰ ਮੈਨੂੰ ਲੱਗਦਾ ਵੀ ਜਿੱਥੇ ਗੱਲ ਆ ਗਰਾਊਂਡ ਦੀ ਆ ਗਈ, ਕਿਉਂਕਿ ਇਹ ਕਿਸੇ ਦਾ ਨਿੱਜੀ ਇੱਕ ਬੰਦੇ ਦਾ ਤਾਂ ਹੁੰਦਾ ਨਹੀਂ ਆ, ਜਾਂ ਇੱਥੇ ਮੈਂ ਖੇਡਣਾ ਜਾਂ ਮੇਰੇ ਪਰਿਵਾਰ ਨੇ ਖੇਡਣਾ, ਇੱਥੇ ਮੇਰੇ ਸਮੁੱਚੇ ਪਿੰਡ ਨੇ ਖੇਡਣਾ, ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨਾਂ ਨੇ ਖੇਡਣਾ, ਤੇ ਜਦੋਂ ਖੇਡ ਮੇਲੇ ਹੋਣਗੇ ਤੇ ਪੰਜਾਬ ਲੈਵਲ ਦੇ ਨੌਜਵਾਨ ਵੀ ਇੱਥੇ ਆ ਕੇ ਖੇਡਣਗੇ। ਸੋ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਮੇਰੇ ਪਿੰਡ ਦੇ ਵਿੱਚ ਗਰਾਊਂਡ ਨੂੰ ਲੈ ਕੇ ਤਾਂ ਨਹੀਂ ਪਾਰਟੀਬਾਜੀ ਹੈਗੀ ਵੀ ਹੋਰ ਮੁੱਦਿਆਂ 'ਚ ਚਲੋ ਚੱਲਦੀ ਆ, ਪਰ ਇੱਥੇ ਸਾਡਾ ਸਾਰਾ ਪਿੰਡ ਇੱਕ ਆ ਜੀ। ਇੱਥੇ ਅਸੀਂ ਜਿੰਨੀਆਂ ਪਾਰਟੀਆਂ ਦੇ ਜਵਾਨ ਸੀਗੇ ਸਾਰੇ ਇਕੱਠੇ ਹੋ ਕੇ ਆਪਦੇ ਟਰੈਕਟਰ ਲਾ ਕੇ ਨਿੱਜੀ ਟਾਈਮ ਦੇ ਕੇ। ਸੋ ਇੱਕ ਗੱਲ ਹੋਰ ਵੱਡੀ ਤੁਹਾਨੂੰ ਮੈਂ ਕਹਿਣਾ, ਜਿੰਨਾ ਹੁਣ ਤੱਕ ਗਰਾਊਂਡ ਦਾ ਕੰਮ ਜਿਹੜਾ ਹੋਇਆ ਇਹ ਕਿਸੇ ਸਰਕਾਰੀ ਖਰਚੇ 'ਚੋਂ ਨਹੀਂ ਹੋ ਰਿਹਾ, ਇਹ ਕਿਸੇ ਫੰਡ ਦੇ ਵਿੱਚੋਂ ਨਹੀਂ ਹੋ ਰਿਹਾ, ਇਹ ਕਿਸੇ ਗ੍ਰਾਂਟ ਦੇ ਵਿੱਚੋਂ ਨਹੀਂ ਹੋ ਰਿਹਾ। ਇਹ ਜਿੰਨਾ ਸਾਰਾ ਕੰਮ ਆ ਇਹ ਅਸੀਂ ਮੈਂ ਖੁਦ ਆਪਣੀ ਨਿੱਜੀ ਜੇਬ 'ਚੋਂ ਹੁਣ ਤੱਕ ਜਿੰਨਾ ਵੀ ਗਰਾਊਂਡ 'ਚ ਵੀਹ ਪੱਚੀ ਤੀਹ ਹਜ਼ਾਰ ਦਾ ਲੇਜ਼ਰ ਤੱਕ ਦਾ ਜਿਹੜਾ ਖਰਚਾ ਆ ਇਹ ਆਪਦੀ ਨਿੱਜੀ ਜੇਬ 'ਚੋਂ ਕਰ ਰਹੇ ਹਾਂ। ਇਸ ਤੋਂ ਬਾਅਦ ਜਿਹੜਾ ਅਗਲਾ ਕੰਮ ਇਹਦੀ ਬਾਉਂਡਰੀ ਵਾਲ ਦਾ ਹੋਣਾ ਜਾਂ ਜਿਹੜਾ ਇੱਥੇ ਘਾਹ ਵਗੈਰਾ ਲੱਗਣਾ ਆ, ਉਹ ਅਸੀਂ ਸਰਕਾਰ ਨੂੰ ਮਦਦ ਦੀ ਮਤਲਬ ਗੁਹਾਰ ਵੀ ਲਾ ਰਹੇ ਹਾਂ, ਇੱਕ ਬੇਨਤੀ ਵੀ ਕਰਦੇ ਹਾਂ ਕਿ ਜਿਹੜਾ ਇੱਥੇ ਸਾਨੂੰ ਹੁਣ ਇੱਕ ਚੰਗਾ ਖੇਡ ਗਰਾਊਂਡ ਬਣਾਉਣ ਦੇ ਲਈ, ਚੰਗਾ ਸਟੇਡੀਅਮ ਬਣਾਉਣ ਦੇ ਲਈ ਸਾਨੂੰ ਜਿਹੜੇ ਫੰਡ ਦੀ ਹੈਗੀ ਆ ਜਿਹੜੀ ਉਹ ਮਦਦ ਕੀਤੀ ਜਾਵੇ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਆਸ ਲਗਾ ਸਕਦੇ ਹਾਂ ਕਿ ਇੱਥੇ ਵੱਡੇ ਵੱਡੇ ਟੂਰਨਾਮੈਂਟ ਤੇ ਵੱਡੇ ਵੱਡੀਆਂ ਜਿਹੜੀਆਂ ਓਲੰਪਿਕ ਦੇ ਵਾਂਗ ਕਹਿ ਲਈਏ ਖੇਡਾਂ ਨੇ ਇੱਥੇ ਵੇਖਣ ਨੂੰ ਮਿਲਣਗੀਆਂ ਜੀ?
ਬਿਲਕੁਲ ਜੀ, ਇਹ ਸੌ ਪਰਸੈਂਟ ਜੀ ਕੋਸ਼ਿਸ਼ ਆ ਜੀ ਸਾਡੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਹੜਾ ਹੈਗਾ ਮਿੰਨੀ ਓਲੰਪਿਕ ਖੇਡ ਮੇਲਾ ਕਰਾਈਏ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਆਪਣੀਆਂ ਖੇਡਾਂ ਨੇ ਹੈ ਨਾ, ਉਹ ਜਿਹੜੀਆਂ ਪੁਰਾਣੀਆਂ ਖੇਡਾਂ ਉਹ ਸਾਰੀਆਂ ਖਤਮ ਹੋ ਗਈਆਂ।
ਹੂੰ ਹੂੰ ਹੂੰ
ਪਰ ਇਸ ਗਰਾਊਂਡ ਦੇ ਵਿੱਚ ਅਸੀਂ ਸਾਡੀ ਇਹ ਕੋਸ਼ਿਸ਼ ਆ ਕਿ ਰੱਸਾਕਸੀ ਦੇ ਮੁਕਾਬਲੇ, ਹਾਈ ਜੰਪ, ਲੌਂਗ ਜੰਪ, ਬਜ਼ੁਰਗਾਂ ਦੀਆਂ ਦੌੜਾਂ ਅਤੇ ਮਤਲਬ ਜਿਹੜੇ ਸ਼ਾਨਦਾਰ ਜਿਹੜੀਆਂ ਪੁਰਾਣੀਆਂ ਖੇਡਾਂ ਸੀ ਉਹ ਵੀ, ਅਤੇ ਮੇਨ ਜਿਹੜੀ ਫੁੱਟਬਾਲ ਸਾਡੇ ਪਿੰਡ ਦੀ ਜਿਹੜੀ ਜੱਦੀ ਗੇਮ ਆ, ਸਭ ਤੋਂ ਜਿਹੜਾ ਸਾਨੂੰ ਪਿਆਰ ਆ ਜਿਹੜੀ ਗੇਮ ਦੇ ਨਾਲ, ਇੱਥੇ ਹਰੇਕ ਸਾਲ ਅਸੀਂ ਫੁੱਟਬਾਲ ਦੇ ਜਿਹੜੇ ਹੈਗਾ ਹਾਈ ਲੈਵਲ ਦੇ ਵੱਡੇ ਤੋਂ ਵੱਡੇ ਟੂਰਨਾਮੈਂਟ ਨੇ ਜਿਹੜੇ ਉਹ ਇੱਥੇ ਕਰਾਵਾਂਗੇ।
ਹੂੰ
ਅਤੇ ਇਸ ਦੇ ਨਾਲ ਹੀ ਤੁਹਾਨੂੰ ਇੱਥੇ ਇੱਕ ਆਉਣ ਵਾਲੇ ਟਾਈਮ 'ਚ ਡੇ ਨਾਈਟ ਗਰਾਊਂਡ ਮਿਲੂਗਾ। ਇਹ ਨਹੀਂ ਕਿ ਇਕੱਲਾ ਇੱਥੇ ਦਿਨੇ ਦਿਨੇ ਖੇਡਾਂਗੇ, ਇਹਨੂੰ ਇਹੋ ਜਿਹਾ ਸ਼ਾਨਦਾਰ ਗਰਾਊਂਡ ਤਿਆਰ ਕਰਾਂਗੇ ਕਿ ਆਲੇ ਦੁਆਲੇ ਦੇ ਜਿਹੜੇ ਸਾਡੇ ਸਮੁੱਚੇ ਅਹਿਮਦਗੜ੍ਹ ਬਲਾਕ ਆ ਉਹਦੇ ਲਈ ਸਾਡਾ ਪਿੰਡ ਜਿਹੜਾ ਇੱਕ ਮਿਸਾਲ ਵੀ ਬਣੂਗਾ, ਇੱਕ ਪ੍ਰੇਰਨਾ ਦਾ ਸਰੋਤ ਵੀ ਬਣੂਗਾ ਕਿ ਇਹਨੂੰ ਦੇਖ ਕੇ ਆਲੇ ਦੁਆਲੇ ਦੇ ਪਿੰਡ ਪ੍ਰਭਾਵਿਤ ਹੋ ਕੇ ਕੁਛ ਸੋਚਣ ਕਿ ਸਾਡੇ ਪਿੰਡ ਵੀ ਕਾਸ਼ ਉਸ ਪਿੰਡ ਦੇ ਨਾਲ ਦਾ ਜਿਹੜਾ ਹੈਗਾ ਉਹ ਗਰਾਊਂਡ ਬਣਨਾ ਚਾਹੀਦਾ।
ਤੇ ਅ, ਮੈਂ ਤੁਹਾਡੇ ਕੋਲੇ ਆਉਣਾ, ਕੀ ਨਾਮ ਹੈ ਸਰ ਤੁਹਾਡਾ?
ਚਰਨਜੀਤ ਸਿੰਘ ਜੀ ਮੇਰਾ ਨਾਮ।
ਅ, ਚਰਨਜੀਤ ਜੀ, ਉਮਰ ਕਿੰਨੀ ਹੋ ਗਈ ਤੁਹਾਡੀ ਜੀ?
ਮੇਰੀ ਅਠਵੰਜਾ ਈਅਰ ਹੈ ਜੀ।
ਅਠਵੰਜਾ ਹੋ ਗਈ।
ਹਾਂਜੀ ਹਾਂਜੀ।
ਤੇ ਜਿਵੇਂ ਕਿ ਸਰਪੰਚ ਸਾਹਿਬ ਨੇ ਕਹਿਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਜ਼ੁਰਗਾਂ ਦੀਆਂ ਦੌੜਾਂ ਵੀ ਕਰਵਾਇਆ ਕਰਾਂਗੇ, ਭਾਗ ਲਿਆ ਕਰੋ ਜੀ, ਲਿਆ ਕਰੋਗੇ ਫਿਰ ਗਰਾਊਂਡ ਦਾ ਲਾਹਾ ਤੱਕੋਗੇ ਜੀ?
ਨਾ ਨਾ, ਅਸੀਂ ਬਿਲਕੁਲ ਜੀ, ਅਸੀਂ ਨੰਬਰ ਵਨ ਤੇ ਭਾਗ ਲਵਾਂਗੇ।
ਹੂੰ
ਇਹ ਮੁੰਡਾ ਬਹੁਤ ਵਧੀਆ ਉਪਰਾਲੇ ਕਰ ਰਿਹਾ। ਪਿਛਲੇ ਪੰਦਰਾਂ ਸਾਲ ਤੋਂ ਅੱਜ ਕੀ ਤੀਜੀ ਵਾਰ ਸਰਪੰਚੀ ਜਿੱਤੀ ਹੈ ਇਹਨਾਂ ਦੀ ਮਾਤਾ ਜੀ, ਤੇ ਵਧੀਆ ਕੰਮ ਕਰ ਰਿਹਾ ਕਹਿ ਲਓ।
ਹੂੰ ਹੂੰ
ਉਧਰ ਗਰਾਊਂਡ ਸੀਗਾ, ਉਹਨੂੰ ਕੋਈ ਰਾਹ ਨਹੀਂ ਸੀ, ਕੋਈ ਕੁਛ ਨਹੀਂ ਸੀ, ਇੱਥੇ ਲਿਆਂਦਾ ਇਹਨੇ ਗਰਾਊਂਡ। ਬਹੁਤ ਵਧੀਆ ਉਦਮ ਕਰ ਰਿਹਾ ਬੱਚਾ।
ਅਸੀਂ ਇਹਦੇ ਨਾਲ।
ਤੇ ਅ, ਕਹਿੰਦੇ ਹੁੰਦੇ ਨੇ ਵੀ ਨੌਜਵਾਨਾਂ ਦੀ ਜਿਹੜੀ ਸੋਚ ਆ ਉਹ ਵੱਖਰੀ ਹੁੰਦੀ ਹੈ, ਇੱਕ ਜਜ਼ਬਾ ਹੁੰਦਾ ਕੁਝ ਕਰ ਦਿਖਾਉਣ ਦਾ। ਅ, ਤੁਹਾਨੂੰ ਅ, ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਸੋਚ ਅ, ਕਿਵੇਂ ਲੱਗੀ, ਕਿੰਨਾ ਕੁ ਪ੍ਰਭਾਵਿਤ ਕਰਦੀ ਹੈ ਤੁਹਾਨੂੰ ਜੀ?
ਨਹੀਂ, ਬਹੁਤ ਵਧੀਆ ਸੋਚ ਹੈ ਜੀ ਬੱਚਿਆਂ ਦੀ, ਖੇਡਦੇ ਨੇ। ਮੈਂ ਇੱਥੇ ਸੈਰ ਸੂਰ ਕਰਦਾ ਹੁੰਦਾ ਸ਼ਾਮ ਨੂੰ, ਖੇਡਦੇ ਨੇ, ਬਹੁਤ ਵਧੀਆ ਖੇਡਦੇ ਨੇ ਜੀ। ਕੁਛ ਆ ਜਦੋਂ ਗਰਾਊਂਡ ਵਗੈਰਾ ਹੋਰ ਵੀ ਵਧੀਆ ਬਣ ਜੂ ਔਰ ਵੀ ਵਧੀਆ ਤਰੀਕੇ ਨਾਲ ਉਹ ਕਾਮਯਾਬੀ ਹਾਸਲ ਕਰਨਗੇ।
ਤੇ ਅ, ਜੇ ਕੋਈ ਘਾਟ ਹੋਵੇ ਤਾਂ ਟਾਈਮ ਟੂ ਟਾਈਮ ਦੱਸਦੇ ਵੀ ਰਿਹਾ ਕਰੋਗੇ ਜੀ ਇਹਨਾਂ ਨੂੰ?
ਬਿਲਕੁਲ ਜੀ ਬਿਲਕੁਲ, ਪੂਰੇ ਸਹਿਯੋਗ ਦੇਵਾਂਗੇ ਜੀ, ਪੂਰਾ ਫੁੱਲ।
ਹੂੰ।
ਮੇਰੇ ਤਾਂ ਮਨ 'ਚ ਬਹੁਤ ਚਾਅ ਆ ਜੀ ਵੀ ਇੱਕ ਦੂਏ ਨੂੰ ਨਾ ਹਿੰਮਤ ਹੌਸਲਾ ਦੇ ਕੇ। ਮੈਂ ਆਰਮੀ 'ਚੋਂ ਰਿਟਾਇਰ ਹਾਂ ਜੀ। ਮੈਂ ਬਹੁਤ ਬੱਚੇ ਆਰਮੀ ਦੇ ਵਿੱਚ ਆਪਦੀ ਗਾਈਡੈਂਸ ਨਾਲ ਕਰਾਏ ਨੇ।
ਹੂੰ।
ਗੁਪਤ ਰੱਖੀਦਾ, ਪਰ ਐਵੇਂ ਕਿਸੇ ਕੋਲ ਬਾਂਹ ਬਾਂਹ ਨਹੀਂ ਕਰੀਦੀ, ਗੁਪਤ ਹੀ ਰੱਖੀਦਾ।
ਹੂੰ।
ਬਹੁਤ ਬੱਚਿਆਂ ਨੂੰ ਗਾਈਡ ਕਰਕੇ ਵੀ ਯਾਰ ਤੁਸੀਂ ਇੱਥੇ, ਮੇਰੇ ਕੋਲ ਸਵੀਨਾ ਦੇ ਉੱਥੇ ਦਿਹਾੜੀ ਕਰਦੇ ਹੁੰਦੇ ਸੀ, ਉੱਥੇ ਉਹਨਾਂ ਨੂੰ ਕਹਿਣਾ ਯਾਰ ਆਹ ਦਿਹਾੜੀ ਦਾ ਪਤਾ ਜਾਂ ਮਰਜ਼ੀ ਕਰ ਲਿਓ, ਤੁਸੀਂ ਪਹਿਲਾਂ ਆਰਮੀ ਦੇਖੋ।
ਹੂੰ। ਹੂੰ।
ਕਹਿੰਦੇ ਜੀ ਹੋ ਜਾਂਗੇ ਅਸੀਂ। ਮੈਂ ਕਿਹਾ ਯਾਰ ਬਿਲਕੁਲ ਹੋਵੋਗੇ, ਹਿੰਮਤ ਰੱਖੋ, ਹੌਸਲਾ ਰੱਖੋ, ਹਿੰਮਤ ਦੇ ਮੂਹਰੇ ਸਭ ਕੁਝ ਹੋ ਜਾਂਦਾ ਜੀ।
ਤੇ ਹੁਣ ਇਹ ਮੰਨਦੇ ਹੋ ਵੀ ਰਾਹ ਖੁੱਲ ਗਿਆ ਜੀ, ਮਤਲਬ ਇੱਕ ਹੋਰ ਪਲੰਘ ਪੱਟਣ ਦਾ ਜੀ ਨੌਜਵਾਨਾਂ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ, ਪੂਰਾ ਵਧੀਆ ਹੋ ਗਿਆ ਜੀ ਇਹ ਤਾਂ। ਤਾਂ ਦਿਨ ਦੁੱਗਣੀ ਰਾਤ ਚੌਗੁਣੀ ਵਾਲੀ ਤਰੱਕੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗੱਲ।
ਧੰਨਵਾਦ ਜੀ।
ਤੇ ਇਹ ਸਨ ਸਰਪੰਚ ਸਾਹਿਬ ਤੇ ਅ, ਪਿੰਡ ਵਾਸੀ, ਜਿਨ੍ਹਾਂ ਦੇ ਵਿੱਚ ਇੱਕ ਵੱਖਰਾ ਜਿਹਾ ਉਤਸ਼ਾਹ ਹੈ, ਇੱਕ ਵੱਖਰਾ ਜਿਹਾ ਚਾਅ ਜਿਹੜਾ ਇਸ ਵੇਲੇ ਅ, ਛਾਲਾਂ ਮਾਰ ਰਿਹਾ, ਮਨ ਜਿਹੜਾ ਗਦਗਦ ਹੋ ਚੁੱਕਿਆ ਕਿ ਪਿੰਡ ਦਾ ਜਿਹੜਾ ਇੱਕ ਨੌਜਵਾਨ ਮੁੰਡਾ ਸਰਪੰਚੀ ਕਰ ਰਿਹਾ, ਕਿਤੇ ਨਾ ਕਿਤੇ ਪਿੰਡ ਦੀ ਅ, ਭਲਾਈ ਦੇ ਲਈ ਇੱਕ ਵੱਖਰਾ ਜਿਹਾ ਕਦਮ ਅ, ਪੁੱਟ ਰਿਹਾ ਹੈ ਤੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਦੇ ਨਾਲੋਂ ਤੋੜਨ ਦੇ ਲਈ ਇੱਕ ਚਾਰ ਕਿੱਲੇ ਤੋਂ ਉੱਤੇ ਜਿਹੜਾ ਇਹ ਰਕਬਾ ਹੈ ਉਹ ਉਹਨਾਂ ਨੂੰ ਗਰਾਊਂਡ ਆਉਣ ਵਾਲੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਸਮਰਪਿਤ ਕਰੇਗਾ। ਤੇ ਹੁਣ ਨੌਜਵਾਨਾਂ ਨੂੰ ਵੀ ਚਾਹੀਦਾ ਹੈ ਕਿ ਇਸ ਨੌਜਵਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਸ ਦਾ ਸਾਥ ਦੇਵੇ ਤਾਂ ਕਿ ਇਸ ਦੀਆਂ ਜਿਹੜੀਆਂ ਮਿਹਨਤਾਂ ਨੂੰ ਬੂਰ ਪੈ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।